ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਵੱਡੇ ਪੱਧਰ ਤੇ ਪੰਜਾਬ ਦੇ ਉੱਤੇ ਕਾਂਗਰਸ ਦੇ ਖਿਲਾਫ।
ਦੇਖੋ, ਮੈਨੂੰ ਤਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਗੱਲ ਯਾਦ ਆਉਂਦੀ ਹੈ ਵੀ ਜਿਉਂ-ਜਿਉਂ ਅਸੀਂ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਕੰਮ ਕਰਦੇ ਜਾਵਾਂਗੇ, ਉਵੇਂ ਇਹ ਸਾਰੇ ਹਿੱਲਦੇ ਜਾਣਗੇ। ਸੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਜਿਹੜੇ ਕਿ ਬੜੇ ਸੀਜ਼ਨਡ ਪੋਲੀਟੀਸ਼ੀਅਨ ਨੇ, ਮੈਂ ਸਮਝਦਾ ਬੜਾ ਲੰਬਾ ਉਹਨਾਂ ਦਾ ਰਾਜਨੀਤਿਕ ਤਜਰਬਾ ਹੈ, ਪਰ ਕਦੇ ਉਹ ਕਹਿ ਦਿੰਦੇ ਨੇ ਪੰਜਾਬ 'ਚ ਪੰਜਾਹ ਬੰਬ ਪਏ ਨੇ, ਕਦੇ ਕਹਿ ਦਿੰਦੇ ਨੇ ਮਟੀਰੀਅਲ ਹੈ, ਕਦੇ ਕਹਿ ਦਿੰਦੇ ਨੇ ਕਿੱਥੋਂ ਆ ਗਏ। ਅੱਜ ਆਮ ਘਰਾਂ ਦੇ ਮੁੰਡੇ ਜੇ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਵਿਧਾਨ ਸਭਾ 'ਚ ਭੇ- ਭੇਜਤੇ ਔਰ ਚਾਰ ਸਾਲਾਂ ਦਾ ਜੋ ਰਿਪੋਰਟ ਕਾਰਡ ਹੈ ਤਾਂ ਉਹ ਸਾਰੇ ਪੰਜਾਬ ਦੇ ਲੋਕਾਂ ਨੂੰ ਦਿਖ ਰਿਹਾ। ਤੇ ਅੱਜ ਜੋ ਮਾਨ ਸਾਹਿਬ ਕਹਿੰਦੇ ਹੁੰਦੇ ਨੇ, ਜਿਹੜਾ ਦਸ ਲੱਖ ਦਾ ਕਾਰਡ ਹੈ ਨਾ, ਮੈਨੂੰ ਲੱਗਦਾ ਕਾਂਗਰਸੀਆਂ ਨੂੰ ਪਹਿਲਾਂ ਬਣਵਾਉਣਾ ਚਾਹੀਦਾ। ਇਹਨਾਂ ਦਾ ਇਲਾਜ ਬੜਾ ਵਧੀਆ ਹੋਊਗਾ, ਕਿਉਂਕਿ ਕਦੇ ਕਿਸੇ ਨੂੰ ਬੈਂਡ ਬਾਜੇ ਵਾਲਾ ਕਹਿ ਦਿੰਦੇ, ਕਦੇ ਕੁਛ ਨੂੰ ਕਹਿ ਦਿੰਦੇ ਨੇ। ਸੋ ਸੀਐਮ ਸਾਹਿਬ ਨੇ ਜੋ ਕਿਹਾ ਵੀ ਇਹ ਹਿੱਲ ਚੁੱਕੇ ਨੇ, ਉਹ ਮੈਨੂੰ ਲੱਗਦਾ ਇਹ ਵਾਕਈ ਹਿੱਲ ਚੁੱਕੇ ਨੇ, ਇਹਨਾਂ ਨੂੰ ਇਲਾਜ ਦੀ ਲੋੜ ਹੈ।
ਅਹ ਭਾਜੀ, ਕਿ- ਕਿਹਨਾਂ ਦੇ ਘਰ ਦੇ ਅੱਗੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ ਇੱਥੇ ਸਾਡੇ ਐਮਪੀ ਡਾਕਟਰ ਧਰਮਵੀਰ ਗਾਂਧੀ ਜੀ ਨੇ। ਸੋ ਜਿੱਥੇ ਇਹ ਵੀ ਪਾਰਟੀ ਦੀਆਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਆ, ਤਾਂ ਮੈਂ ਸਮਝਦਾ ਜੋ ਇਹਨਾਂ ਦਾ ਰੁਤਬਾ ਰਾਜਨੀਤੀ 'ਚ ਹੈ, ਤਾਂ ਇਹਨਾਂ ਨੂੰ ਵੀ ਪ੍ਰਤਾਪ ਬਾਜਵੇ ਦਾ ਜਿਹੜਾ ਉਹ ਬਿਆਨ ਹੈ ਉਹ ਕੰਡੈਮ ਕਰਨਾ ਚਾਹੀਦਾ।
ਜੀ, ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਕਾਂਗਰਸ ਦੇ ਜਿਹੜੇ ਸੀਨੀਅਰ ਲੀਡਰਸ ਨੇ, ਅੱਜ ਕਾਂਗਰਸ ਦੇ ਜਿਹੜੇ ਲੀਡਰ ਆਪੋਜੀਸ਼ਨ ਤੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ, ਇਹ ਲਗਾਤਾਰ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਖਿਲਾਫ ਜਿਹੜੀ ਭੱਦੀ ਸ਼ਬਦਾਵਲੀ ਉਹ ਜਿਹੜੀ ਲਗਾਤਾਰ ਵਰਤ ਰਹੇ ਨੇ। ਇਹਦੇ ਨਾਲ ਪਤਾ ਲੱਗਦਾ ਕਿ ਐਸਸੀ ਸਮਾਜ ਦੇ ਬਾਰੇ ਕਾਂਗਰਸ ਦੀ ਤੇ ਇਹਨਾਂ ਦੀ ਲੀਡਰਸ਼ਿਪ ਦੀ ਵਿਚਾਰਧਾਰਾ ਕੀ ਹੈ। ਸੋ ਪਿਛਲੇ ਦਿਨੀ ਆਪਾਂ ਦੇਖਿਆ ਕਿ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਵੀ ਕਾਂਗਰਸ ਦੇ ਹੀ ਇੱਕ ਜਿਹੜੇ ਸਾਬਕਾ ਵੱਡੇ ਲੀਡਰ, ਉਹਨਾਂ ਬਾਰੇ ਕਿੰਨੀ ਭੱਦੀ ਸ਼ਬਦਾਵਲੀ ਜਿਹਦੀ ਵਰਤੋਂ ਕੀਤੀ, ਤੇ ਅੱਜ ਸਾਡੇ ਮਾਣਯੋਗ ਸਾਡੇ ਮੰਤਰੀ ਹਰਭਜਨ ਸਿੰਘ ਈਟੀਓ ਜੀ ਬਾਰੇ ਬਹੁਤ ਮਾੜੇ ਸ਼ਬਦ ਜਿਹੜੇ ਕਹਿ ਕੇ ਉਹਨਾਂ ਨੂੰ ਸੰਬੋਧਨ ਕੀਤਾ ਕਿ ਇਹ ਬੈਂਡ ਬਾਜੇ ਵਾਲਾ, ਕਿ ਇਹਨਾਂ ਦਾ ਬੈਂਡ ਬਾਜਾ ਵਜਾਦਾ ਹੈ। ਕੀ ਕਿਸੇ ਦਾ ਕੀਤਾ ਉਹ ਕਦੇ ਮਾੜਾ ਹੋ ਸਕਦਾ? ਕੀ ਬੈਂਡ ਬਾਜੇ ਵਾਲੇ ਦਾ ਪੁੱਤਰ ਕੀ ਪੀਸੀਐਸ ਅਧਿਕਾਰੀ ਨਹੀਂ ਬਣ ਸਕਦਾ? ਕੀ ਬੈਂਡ ਬਾਜੇ ਵਾਲੇ ਦਾ ਬੱਚਾ ਅੱਜ ਐਮਐਲਏ ਨਹੀਂ ਬਣ ਸਕਦਾ? ਕੀ ਬੈਂਡ ਬਾਜੇ ਵਾਲੇ ਦਾ ਬੱਚਾ ਅੱਜ ਮੰਤਰੀ ਨਹੀਂ ਬਣ ਸਕਦਾ? ਆਮ ਘਰਾਂ ਦੇ ਬੱਚੇ ਜਿਸ ਦਿਨ ਦੇ ਸੱਤਾ ਦੇ ਵਿੱਚ ਆਏ ਨੇ, ਉਸ ਦਿਨ ਤੋਂ ਹੀ ਜਿਹੜੀ ਕਾਂਗਰਸ ਤੇ ਬਾਕੀ ਵਿਰੋਧੀ ਪਾਰਟੀਆਂ ਨੇ ਉਹ ਤਿਲਮਲਾਈਆਂ ਹੋਈਆਂ ਨੇ। ਅੱਜ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨ ਦੀ ਉਹ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਨਿਸ਼ਾਨੇ ਤੇ ਸਿੱਧਾ ਸਿੱਧਾ ਸਾਡਾ ਐਸਸੀ ਭਾਈਚਾਰਾ, ਜਿਹੜੇ ਸਾਡੇ ਸਮਾਜ ਨੇ, ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਸੋ ਇਹ ਨਿੰਦਣਯੋਗ ਹੈ। ਅੱਜ ਅਸੀਂ ਪਿਛਲੇ ਦਿਨੀ ਵੀ ਇਹਦਾ ਵਿਰੋਧ ਜਿਹੜਾ ਚੰਡੀਗੜ੍ਹ ਦੇ ਵਿੱਚ ਕੀਤਾ ਔਰ ਜ਼ਿਲ੍ਹਾ ਪੱਧਰੀ ਅੱਜ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੀ ਹੈ। ਤੇ ਇਹਨਾਂ ਸ਼ਬਦਾਂ ਦੀ ਇਹ ਜਿਹੜੇ ਰਜਵਾੜਿਆਂ ਦੇ ਰਾਜੇ ਤੇ ਜਿਹੜੇ ਬਾਜਵੇ, ਇਹ ਜਿਹੜੇ ਸਾਡੇ ਐਸਸੀ ਸਮਾਜ ਦੇ ਭਾਈਚਾਰੇ ਨੂੰ ਗਲਤ ਸ਼ਬਦਾਵਲੀ ਦਾ ਪ੍ਰਯੋਗ ਕਰਦੇ ਨੇ, ਆਮ ਘਰਾਂ ਦੇ ਬੱਚਿਆਂ ਦੀ ਕਾਮਯਾਬੀ ਤੋਂ ਇਹਨਾਂ ਨੂੰ ਤਕਲੀਫ ਹੈ। ਕਦੇ ਚਾਰਜਰ ਮੋਬਾਈਲ ਵਾਲਾ ਦੱਸਦੇ ਨੇ, ਕਦੇ ਇਹ ਸਾਨੂੰ ਬੈਂਡ ਬਾਜੇ ਵਾਲਾ ਦੱਸਦੇ ਨੇ, ਕਦੇ ਇਹ ਸਾਨੂੰ ਕਾਲਾ, ਉਹ ਛੇ ਫੁੱਟ ਲੰਬਾ, ਇਹੋ ਜਿਹੇ ਸ਼ਬਦਾਂ ਦਾ ਪ੍ਰਯੋਗ ਕਰਦੇ ਨੇ ਜਿਹੜਾ ਨਿੰਦਣਯੋਗ ਹੈ। ਔਰ ਪੰਜਾਬ ਦੇ ਵਿੱਚ ਇਹੋ ਜਿਹੀ ਮਾਨਸਿਕਤਾ ਦੀ ਕੋਈ ਲੋੜ ਨਹੀਂ ਤੇ ਪੰਜਾਬ ਦੇ ਲੋਕ ਔਰ ਇਹਨਾਂ ਦੀ ਬਿਆਨਬਾਜ਼ੀ ਦਾ ਇਹਨਾਂ ਨੂੰ ਜਿਹੜਾ ਹੁਣ ਸਬਕ ਦੋ ਹਜ਼ਾਰ ਸਤਾਈ ਦੇ ਵਿੱਚ ਸਿਖਾਉਣਗੇ।